ਹਾਂਜੀ, ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਬਈ ਸਤਿ ਸ਼੍ਰੀ ਅਕਾਲ। ਹੋਪ ਹੈ ਬਈ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਨਾ ਆਵਾਜ਼ ਵੀਡੀਓ ਦਾ ਬਾਈ ਕਲੀਅਰ ਕਰ ਦਿਆ ਜੀ। ਆਵਾਜ਼ ਵੀਡੀਓ ਸਭ ਕੁਝ ਓਕੇ ਚੱਲ ਰਿਹਾ ਨਾ, ਮੈਸੇਜ ਕਰ ਦਿਆ ਜੀ। ਫਿਰ ਆਪਾਂ ਅੱਜ ਦੀ ਕਲਾਸ ਵਿੱਚ ਅੱਗੇ ਦੀ ਗੱਲਬਾਤ ਸਾਰੀ ਕਰਦੇ ਹਾਂ। ਅੱਜ ਦੀ ਜਿਹੜੀ ਕਲਾਸ ਦੀ ਅਪਡੇਟ ਜਾਂ ਅੱਜ ਦੀ ਕਲਾਸ ਬਾਰੇ ਸਾਰੇ ਜਣੇ ਸੈਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਵੱਧ ਤੋਂ ਵੱਧ ਸਾਥੀ ਜੁੜਨਗੇ ਤਾਂ ਹੀ ਆਪਾਂ ਅੱਜ ਦੀ ਗੱਲਬਾਤ ਜਾਂ ਅੱਗੇ ਦਾ ਪ੍ਰੋਸੈਸ ਕੀ ਚੱਲ ਰਿਹਾ ਉਹ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਇਸ ਕਰਕੇ ਇਸ ਕਲਾਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਇੰਨਾ ਕੁ ਤਾਂ ਕਰ ਸਕਦੇ ਹਾਂ ਆਪਾਂ, ਵੱਧ ਤੋਂ ਵੱਧ ਲਿੰਕ ਨੂੰ ਅੱਗੇ ਸ਼ੇਅਰ ਕਰ ਸਕਦੇ ਹਾਂ। ਬਾਕੀ ਫਿਰ ਕਰਦੇ ਹਾਂ ਆਪਾਂ 1 ਮਿੰਟ ਵੇਟ ਕਰਦੇ ਹਾਂ ਹੋਰ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਕਲਾਸ ਸਟਾਰਟ। ਸਾਰੀ ਗੱਲਬਾਤ ਅੱਜ ਕਰਾਂਗੇ ਆਪਾਂ ETT cadre ਦੀ ਨਵੀਆਂ ਪੋਸਟਾਂ ਬਾਰੇ, ਜੋ ਵੀ ਪ੍ਰੋਸੈਸ ਚੱਲ ਰਿਹਾ ਤੁਹਾਨੂੰ ਸਾਰਾ ਕੁਝ ਅੱਜ ਦੱਸਾਂਗੇ ਤੇ ਪੋਸਟਾਂ ਕਿਵੇਂ ਕਢਵਾਈਆਂ ਜਾ ਸਕਦੀਆਂ, ਸਾਰਾ ਕੁਝ ਬਾਈ ਅੱਜ ਤੁਹਾਨੂੰ ਕਲੀਅਰ ਕਰ ਦਿਆਂਗੇ। ਤੇ ਸਾਰੇ ਜਣੇ ਇਸ ਸੈਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂਜੀ ਬਾਈ, ਮੈਸੇਜ ਕਰਿਆ ਜੇ, ਆਵਾਜ਼ ਵੀਡੀਓ ਓਕੇ ਹੈ ਨਾ? ਹਾਂਜੀ ਬਾਈ, ਮੈਸੇਜ ਕਰਿਆ ਜੀ। ਬਾਕੀ ਤੁਹਾਨੂੰ ਪਤਾ ਲੱਗ ਹੀ ਚੁੱਕਾ ਹੈ ਵੀ ਗਰੁੱਪ 'ਚ ਕੀ ਅਪਡੇਟ ਚੱਲੀ ਏ ਵੀ ETT ਦੀਆਂ ਪੋਸਟਾਂ ਬਾਰੇ, ਜੋ ਧਰਨਾ ਪੱਕਾ ਰੱਖਿਆ ਗਿਆ ਉਹ ਲਗਭਗ ਸਾਰਿਆਂ ਨੂੰ ਕਲੀਅਰ ਹੋ ਹੀ ਗਿਆ ਹੋਣਾ। 18 ਤਰੀਕ ਦਾ, 18 ਜਨਵਰੀ ਦਾ ਹੈਗਾ। ਜੇਕਰ ਬਾਈ ਸਾਰੇ ਸਪੋਰਟ ਕਰੋਗੇ ਤੇ ਤਾਂ ਹੀ ਹੱਲ ਹੋਣਾ ਹੈ, ਕਿਉਂਕਿ ਬਾਕੀ ਸਮਾਂ ਵੀ ਤੁਹਾਨੂੰ ਪਤਾ 6 ਮਹੀਨੇ ਮੰਨ ਕੇ ਚੱਲੋ ਬਾਕੀ ਹੈਗੇ ਨੇ। ਇਹ ਨਾ ਸੋਚੋ ਵੀ ਸਾਲ ਇੱਕ ਪਿਆ ਹੈ ਜੀ।
6 ਮਹੀਨੇ ਬਾਕੀ ਹੈਗੇ ਨੇ। ਜੇਕਰ ਬਾਈ ਸਾਰੇ ਜਣੇ ਸਾਥ ਦਿਓਗੇ, ਸਾਰੇ ਸਪੋਰਟ ਕਰੋਗੇ, ਤਾਂ ETT ਦੀ ਪੋਸਟਾਂ ਕਢਵਾਈਆਂ ਜਾ ਸਕਦੀਆਂ ਨੇ। ਉਹ ਵੀ ਪ੍ਰੈਸ਼ਰ ਦਬਾਅ ਨਾਲ ਹੀ ਹੋਣਾ ਬਾਈ, ਐਵੇਂ ਨਹੀਂ ਹੱਲ ਹੋਣਾ। ਜੇ ਆਪਾਂ ਆਖੀਏ ਨਾ ਐਵੇਂ ਚੁੱਪ ਕਰਕੇ ਵੀ ਅੱਗੇ ਜਿਹੜੇ ਲੱਗੇ ਨੇ ਆਪਦਾ ਪ੍ਰੋਸੈਸ ਕੀਤੀ ਜਾਣਗੇ, ਪੋਸਟਾਂ ਐਵੇਂ ਆ ਜਾਣਗੀਆਂ, ਉਹ ਤਾਂ ਬਾਈ ਬਹੁਤ ਔਖਾ ਹੈਗਾ, ਪੋਸਟਾਂ ਐਵੇਂ ਨਹੀਂ ਆਉਣੀਆਂ। ਸਪੋਰਟ ਤੁਹਾਨੂੰ ਸਾਰਿਆਂ ਨੂੰ ਕਰਨੀ ਪੈਣੀ। ਬਾਕੀ ਜਿਹੜਾ ਪੱਕਾ ਧਰਨਾ ਹੁਣ ਰੱਖਿਆ ਹੋਇਆ 18 ਤਰੀਕ ਨੂੰ, ਉਸ ਧਰਨੇ ਵਿੱਚ ਤੁਸੀਂ ਸਾਰੇ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਬਾਈ ਗਿਣਤੀ ਦਿਖਾਵਾਂਗੇ ਤੇ ਤਾਂ ਹੀ ਅੱਗੇ ਸੰਘਰਸ਼ ਕੁਝ ਦਬਾਅ ਪਵੇਗਾ ਸਰਕਾਰ ਤੇ, ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ETT ਵਾਲੇ ਪੋਸਟਾਂ ਮੰਗ ਰਹੇ ਨੇ। 4 ਸਾਲ ਹੋ ਗਏ ਨੇ ਲਗਭਗ, 4 ਸਾਲਾਂ ਵਿੱਚ ਤੁਹਾਨੂੰ ਵੀ ਪਤਾ ਇੱਕ ਵੀ ਪੋਸਟ ਨਹੀਂ ਆਈ ETT ਦੀ, ਇੱਕ ਵੀ ਭਰਤੀ ਨਵੀਂ ਨਹੀਂ ਆਈ। ਜਿੰਨੀਆਂ ਭਰਤੀਆਂ ਪਿੱਛੇ ਹੈਗੀਆਂ ਸੀ ਸਾਰੀਆਂ ਹੀ ਉਹ ਤੁਹਾਨੂੰ ਪਤਾ ਹੈ ਕਾਂਗਰਸ ਟਾਈਮ ਦੀਆਂ ਹੈਗੀਆਂ ਸੀ। ਜਦੋਂ ਦੀ ਨਵੀਂ ਸਰਕਾਰ ਇਹ ਬਣੀ ਏ, ਸਿੰਗਲ ਵੀ ਭਰਤੀ ਇੱਕ ਨਹੀਂ ਆਈ। ਤੇ ਲਾਸਟ ਮੌਕਾ ਵੀ ਆਪਣੇ ਕੋਲ 6 ਮਹੀਨੇ ਹੈਗੇ ਨੇ ਹੁਣ। ਜੇ 6 ਮਹੀਨੇ ਇਹੋ ਹੀ ਚੰਗੀ ਤਰ੍ਹਾਂ ਸਾਰਿਆਂ ਨੇ ਰਲ ਮਿਲ ਕੇ ਸਾਥ ਦਿੱਤਾ ਤੇ ਸੰਘਰਸ਼ ਕਰਕੇ ਤੇ ਦਬਾਅ ਪਾ ਕੇ ਬਈ ਪੋਸਟਾਂ ਕਢਵਾਈਆਂ ਜਾ ਸਕਦੀਆਂ ਨੇ, ਕਿਉਂਕਿ ਬਈ ਬੜਾ ਟਾਈਮ ਹੋ ਗਿਆ ਸਾਰੇ ਜਣੇ ਚੁੱਪ ਕਰਕੇ ਬੈਠੇ ਨੇ। ਗਰੁੱਪਾਂ 'ਚ ਦੇਖੀਗਾ, ਗਰੁੱਪਾਂ 'ਚ ਵੀ ਚੁੱਪ ਕਰਕੇ ਬੈਠੇ ਨੇ, ਗਰੁੱਪਾਂ 'ਚ ਵੀ ਕੋਈ ਨਹੀਂ ਬੋਲਦਾ, ਕਿਉਂਕਿ ਹੁਣ ਚੁੱਪ ਬੈਠਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਸਾਰੇ ਜਣੇ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਨਾਲ ਹੀ ਸਾਰਾ ਕੁਝ ਹੋਣਾ ਹੈ। ਯੂਨੀਅਨ ਵਾਲਾ ਪ੍ਰੋਸੈਸ ਹੁੰਦਾ ਵੀ ਅੱਗੇ ਇੱਕ ਲੱਗ ਕੇ ਇੱਕ ਕੰਮ ਨੂੰ ਅੱਗੇ ਚਲਾਉਣਾ। ਬਾਕੀ ਸਪੋਰਟ ਬਾਈ ਤੁਹਾਡੀ ਚਾਹੀਦੀ, ਤੁਹਾਡੀ ਗਿਣਤੀ ਚਾਹੀਦੀ ਏ। ਜੇ ਆਪਾਂ ਆਖੀਏ ਕੋਈ 40-50 ਜਣਿਆਂ ਨਾਲ ਪੋਸਟਾਂ ਕਢਵਾਈਆਂ ਜਾ ਸਕਦੀਆਂ ਜਾਂ ਸੰਘਰਸ਼ ਕੀਤਾ ਜਾ ਸਕਦਾ ਹੈ, 40-50 ਜਣਿਆਂ ਨਾਲ ਬਾਈ ਕੁਛ ਨਹੀਂ ਹੱਲ ਹੋਣਾ। ਪਿਛਲੀਆਂ ਜਿੰਨੀਆਂ ਭਰਤੀਆਂ ਕਢਾਈਆਂ ਨੇ ਤੁਸੀਂ ਪਿੱਛੇ ਵੀ ਦੇਖੀਆਂ ਨੇ, ਪਿੱਛੇ ETT ਨੇ ਕਿੰਨੇ ਸੰਘਰਸ਼ ਕੀਤੇ, ਕਿੰਨੇ ਪ੍ਰੋਟੈਸਟ ਹੋਏ ਪਿੱਛੇ, ਹਰੇਕ ਨੂੰ ਪਤਾ ਹੈ ਵੀ ਕਿਵੇਂ ਪੋਸਟਾਂ ਕਢਵਾਈਆਂ ਜਾ ਸਕਦੀਆਂ ਨੇ। ਫਿਰ ਵੀ ਖਰੇ ਕਿਉਂ ਚੁੱਪ ਕਰਕੇ ਆਪਾਂ ਬੈਠੇ ਹਾਂ? 4 ਸਾਲ ਹੋ ਗਏ ਨੇ, ਅਜੇ ਵੀ ਆਪਾਂ ਚੁੱਪ ਕਰਕੇ ਬੈਠੇ ਹਾਂ। ਲਾਸਟ 6 ਮਹੀਨੇ ਹੈਗੇ ਨੇ, ਜੇਕਰ ਸਪੋਰਟ ਕਰੋਗੇ ਤਾਂ ਪੋਸਟਾਂ ਕਢਵਾਈਆਂ ਜਾ ਸਕਣਗੀਆਂ। ਜੇ ਬਈ ਤੁਸੀਂ ਇਵੇਂ ਚੁੱਪ ਕਰਕੇ ਬੈਠੇ ਰਹੇ, ਫਿਰ ਬਾਈ ਆ 6 ਮਹੀਨੇ ਇਹ ਵੀ ਟੱਪ ਜਾਣੇ ਨੇ, ਫਿਰ ਅਗਲੇ 5 ਸਾਲ ਦੇ ਤੁਸੀਂ ਜਾਓਗੇ ਗੱਲ, ਅਗਲੇ 5 ਸਾਲ ਤੇ ਗੱਲ ਜਾਏਗੀ। ਇਹ ਨਹੀਂ ਫਿਰ ਅਗਲੇ 5 ਸਾਲ ਪਤਾ ਨਹੀਂ ਕੀ ਹੋਏਗਾ ਕੀ ਨਹੀਂ ਅੱਗੇ ਦਾ ਪਤਾ।
ਅਜੇ ਵੀ ਮੌਕਾ ਹੈ, ਅਜੇ ਵੀ ਸਾਰੇ ਜਣੇ ਸਪੋਰਟ ਕਰੋ, ਰਲ ਮਿਲ ਕੇ ਸਾਰੇ ਚੱਲੋ। ਜਦੋਂ ਵੀ ਕੋਈ ਪ੍ਰੋਟੈਸਟ ਜਾਂ ਕੋਈ ਵੀ ਮੀਟਿੰਗ ਕੀਤੀ ਜਾਂਦੀ ਏ, ਉਦੋਂ ਮੀਟਿੰਗ ਵਿੱਚ ਸਾਰੇ ਤੋਂ ਵੱਧ ਤੋਂ ਵੱਧ ਪਹੁੰਚਿਆ ਕਰੋ ਉੱਥੇ। ਜੇਕਰ ਗਰਾਊਂਡ ਲੈਵਲ ਤੇ ਸਾਰੇ ਵੱਧ ਤੋਂ ਵੱਧ ਪਹੁੰਚੇਗੇ ਬਾਈ, ਤਾਂ ਹੀ ਅੱਗੇ ਜਾ ਕੇ ਪ੍ਰੋਸੈਸ ਨੂੰ ਚਲਾਇਆ ਜਾ ਸਕਦਾ ਹੈ। ਜੇ ਗਰੁੱਪਾਂ 'ਚ ਜਾਂ ਘਰਾਂ 'ਚ ਚੁੱਪ ਕਰਕੇ ਬੈਠੇ ਰਹੇ ਬਾਈ, ਫਿਰ ਕੋਈ ਹੱਲ ਨਹੀਂ ਹੋਣਾ, ਠੀਕ ਹੈ ਨਾ? ਪਰ ਦੇਖਣ ਨੂੰ ਇਹ ਮਿਲ ਰਿਹਾ ਵੀ ਐਕਟਿਵ ਕੋਈ ਨਹੀਂ ਹੈਗਾ ਇਸ ਟਾਈਮ, ਸਾਰੇ ਜਣੇ ਐਂ ਸ਼ਾਂਤ ਹੋ ਕੇ ਬੈਠੇ ਨੇ। ਕਈਆਂ ਦੇ ਮਨ 'ਚ ਇਹ ਹੈਗਾ, ਭਰਤੀ ਤਾਂ ਆ ਜਾਣੀ ਏ, ਕੋਈ ਗੱਲ ਨਹੀਂ, ਸੰਘਰਸ਼ ਨਾ ਕੀਤਾ ਤਾਂ ਭਰਤੀ ਤਾਂ ਤਾਂ ਵੀ ਆ ਜਾਣੀ ਏ। ਬਾਈ ਉਹ ਟਾਈਮ ਗਏ ਜਿਹੜੇ ਅੱਗੇ ਭਰਤੀਆਂ ਐਵੇਂ ਆਉਂਦੀਆਂ ਸੀ। ਹੁਣ ਵਾਲਾ ਟਾਈਮ ਇਹ ਹੈਗਾ, ਸੰਘਰਸ਼ ਕਰਾਂਗੇ ਤਾਂ ਤਾਂ ਹੀ ਭਰਤੀ ਆਏਗੀ ਨਵੀਂ, ਤਾਂ ਹੀ ਪੋਸਟਾਂ ETT ਦੀਆਂ ਨਵੀਆਂ ਆਉਣਗੀਆਂ। ਨਹੀਂ ਤਾਂ ਬਾਈ ਫਿਰ ਟੈਟ ਜਿਵੇਂ ਪਾਸ ਕਰਕੇ ਫਿਰ ਬੈਠੇ ਰਹੇ ਚੁੱਪ ਕਰਕੇ, ਠੀਕ ਹੈ ਨਾ? ਚੱਲਣਾ ਸਾਰਿਆਂ ਨਾਲ ਰਲ ਮਿਲ ਕੇ ਹੀ ਪੈਣਾ ਹੈ, ਸਾਰੇ ਸਪੋਰਟ ਕਰੋਗੇ ਤਾਂ। ਘੱਟ ਤੋਂ ਘੱਟ 500-700 ਜਣਾ ਗਰਾਊਂਡ ਲੈਵਲ ਤੇ ਦਬਾਅ ਹੋਏ, ਫਿਰ ਹੀ ਪੋਸਟਾਂ ਨਿਕਲੀਆਂ ਨੇ। ਉਹ ਵੀ ਸੰਘਰਸ਼ ਲਗਾਤਾਰ ਕਰਨਾ ਪੈਣਾ ਹੈ, ਲਗਾਤਾਰ ਧਰਨੇ ਲਗਾਉਣੇ ਪੈਣੇ ਨੇ, ਠੀਕ ਹੈ ਨਾ? ਫੇਰ ਹੀ ਦਬਾਅ ਜਾ ਕੇ ਸਰਕਾਰ ਤੇ ਪੈਣਾ ਹੈ। ਬਾਕੀ ਜਿਹੜੇ ਹਿਸਾਬ ਨਾਲ ਸਿਸਟਮ ਸਾਰੇ ਜਣੇ ਚੁੱਪ ਕਰਕੇ ਬੈਠੇ ਨੇ ਬਾਈ, ਇੱਦਾਂ ਹੱਲ ਨਹੀਂ ਹੋਣਾ। ਇਸ ਕਰਕੇ 18 ਤਰੀਕ ਨੂੰ ਜਿਹੜਾ ਵੀ ਧਰਨਾ ਰੱਖਿਆ ETT cadre ਦੀ ਨਵੀਆਂ ਪੋਸਟਾਂ ਵਾਸਤੇ, ਸੰਗਰੂਰ ਜਿਹੜਾ ਬੱਸ ਸਟੈਂਡ ਤੇ ਪੱਕੇ ਮੋਰਚੇ ਦੀ ਤੁਹਾਨੂੰ ਕਾਲ ਦਿੱਤੀ ਗਈ, ਗਰੁੱਪ ਵਿੱਚ ਤੁਹਾਨੂੰ ਦੱਸਿਆ ਵੀ ਗਿਆ ਹੈ। ਇੱਕ ਵਾਰੀ ਤੁਸੀਂ ਸਾਰੇ ਜਣੇ ਉੱਥੇ ਵੱਧ ਤੋਂ ਵੱਧ ਪਹੁੰਚੋ। ਸਾਰੇ ਪਹੁੰਚੋਗੇ ਤਾਂ ਤਾਂ ਹੀ ਬਈ ਅੱਗੇ ਦਾ ਪ੍ਰੋਸੈਸ ਵੀ ਚਲਾਇਆ ਜਾ ਸਕਦਾ ਹੈ। ਗਿਣਤੀ ਨਾਲ ਹੀ ਸਾਰਾ ਕੁਝ ਹੱਲ ਹੋਣਾ ਹੈ ਤੇ ਤੁਹਾਡੀ ਸਪੋਰਟ ਨਾਲ ਹੀ ਉੱਥੇ ਸਭ ਕੁਝ ਦਿਖਾਣਾ ਹੈ, ਕਿਉਂਕਿ ਪਿੱਛੇ ਇਸੇ ਕਰਕੇ ਸਾਰੇ ਚੁੱਪ ਕਰਕੇ ਤਾਂ ਬੈਠੇ ਸੀ, ਕੋਈ ਬੋਲਦਾ ਹੀ ਨਹੀਂ ਸੀ, ਨਾ ਕੋਈ ਗਰਾਊਂਡ ਲੈਵਲ ਤੇ ਬੋਲਦਾ ਸੀ, ਨਾ ਕੋਈ ਅੱਗੇ ਆਉਣ ਨੂੰ ਤਿਆਰ ਸੀ। ਜੇਕਰ ਕੁਝ ਸਾਥੀ ਹੁਣ ਅੱਗੇ ਲੱਗੇ ਨੇ ਤਾਂ ਹੁਣ ਆਪਾਂ ਨਾਲ ਸਪੋਰਟ ਕਰਨ ਨੂੰ ਤਿਆਰ ਨਹੀਂ ਹੈਗੇ ਹਾਂ। ਇੱਦਾਂ ਮਸਲੇ ਹੱਲ ਨਹੀਂ ਹੁੰਦੇ ਹੁੰਦੇ। ਸਾਰਿਆਂ ਨੇ ਬਈ ਰਲ ਮਿਲ ਕੇ ਸਾਰੇ ਚੱਲੋ, ਸਾਰੇ ਜਣੇ ਸਮਝੋ ਇੱਕ ਗੱਲ ਨੂੰ ਵੀ ਨਾ ਆਪਾਂ ਨੂੰ ਸੰਘਰਸ਼ ਕਰਨਾ ਪੈਣਾ, ਸੰਘਰਸ਼ ਤੋਂ ਬਿਨਾਂ ਹੱਲ ਨਹੀਂ ਹੋਣਾ। ਅਜੇ ਵੀ ਮੌਕਾ ਹੈਗਾ, ਅਜੇ ਵੀ ਟਾਈਮ ਹੈਗਾ।
ਠੀਕ ਹੈ ਨਾ? ਜੇ ਬਾਈ ਸਾਰੇ ਸਾਥ ਦਿਓਗੇ, ਸਾਰੇ ਸਪੋਰਟ, ਹੱਲ ਸਾਰੇ ਹੋ ਜਾਂਦੇ ਹੁੰਦੇ ਨੇ। ਜੇ ਆਪਾਂ ਆਖੀਏ ਨਾ ਚੁੱਪ ਕਰਕੇ ਇਵੇਂ ਹੱਲ ਹੋ ਜਾਣਗੇ, ਬਾਈ ਇਵੇਂ ਹੱਲ ਨਹੀਂ ਹੋਣਾ। ਸਾਰੇ ਰਲ ਮਿਲ ਕੇ ਸਾਰੇ ਜਿਹੜੀਆਂ ਮੰਗਾਂ ਵੀ ਹੁੰਦੀਆਂ ਨਾ, ਸਾਰਿਆਂ ਦੇ ਬਈ ਸਾਰੇ ਬੈਠਣਗੇ, ਸਾਰਿਆਂ ਦੇ ਕੰਮ ਤੇ ਜਿਹੜਾ ਹੁੰਦਾ ਪ੍ਰੋਸੈਸ, ਉਹ ਹਰੇਕ ਦੇ ਸੋਚ ਵਿਚਾਰ ਕੇ ਅੱਗੇ ਕੀਤਾ ਜਾਂਦਾ ਹੁੰਦਾ ਹੈ। ਠੀਕ ਹੈ ਨਾ? ਮੰਗਾਂ ਵੀ ਤਾਂ ਮੰਗੀਆਂ ਜੇ ਗਰਾਊਂਡ ਲੈਵਲ ਤੇ ਸਾਰਾ ਦਬਾਅ ਹੋਏਗਾ, ਸਾਰਿਆਂ ਦੇ ਦਬਾਅ ਨਾਲ ਹੀ ਹੋਣਾ ਹੱਲ। ਕਿਉਂਕਿ ਮਾਸਟਰ ਕੇਡਰ ਦੇ ਪਿੱਛੇ ਤੁਹਾਨੂੰ ਪਤਾ ਲੰਮੇ ਸਮੇਂ ਤੋਂ ਉਹ ਵੀ ਧਰਨਾ, ਹਰੇਕ ਥਾਂ ਮੀਟਿੰਗ, ਕੋਈ ਵੀ ਪ੍ਰੋਸੈਸ ਹੁੰਦਾ ਐਕਟਿਵ, ਮਾਸਟਰ ਕੇਡਰ ਦੀ ਸਾਰੀ ਯੂਨੀਅਨ ਐਕਟਿਵ ਚੱਲ ਰਹੀਆਂ ਨੇ। ਕੋਈ ਵੀ ਧਰਨਾ ਹੁੰਦਾ, ਸਭ ਤੋਂ ਪਹਿਲਾਂ ਉਹ ਮਾਸਟਰ ਕੇਡਰ ਵਾਲੇ ਪਹੁੰਚ ਜਾਂਦੇ ਨੇ। ਪਰ ETT ਵਾਲੇ ਐਂ ਚੁੱਪ ਕਰਕੇ ਬੈਠੇ ਨੇ ਸ਼ਾਂਤ ਹੋ ਕੇ, ਕੋਈ ਧਰਨਾ ਨਹੀਂ, ਕੋਈ ਐਕਟੀਵਿਟੀ ਨਹੀਂ, ਕੋਈ ਮੀਟਿੰਗ 'ਚ ਨਹੀਂ ਪਹੁੰਚਦਾ, ਕੋਈ ਗਰਾਊਂਡ ਲੈਵਲ ਤੇ ਨਹੀਂ ਆਉਂਦਾ। ਇੱਦਾਂ ਕਿਵੇਂ ਪੋਸਟਾਂ ਕਢਵਾਈਆਂ ਜਾ ਸਕਦੀਆਂ ਨੇ? ਜੇ ਬਾਈ ਇੱਦਾਂ ਹੁਣ ਚੁੱਪ ਕਰਕੇ ਬੈਠੇ ਰਹੇ, 6 ਮਹੀਨੇ ਵੀ ਬੀਤ ਜਾਣੇ ਨੇ, ਬਾਕੀ 6 ਮਹੀਨੇ ਹੈਗੇ ਨੇ, ਇਹ ਨਾ ਸੋਚੋ ਵੀ ਸਾਲ ਹੈਗਾ। 2 ਮਹੀਨੇ ਤਾਂ ਪਹਿਲਾਂ ਤੁਹਾਨੂੰ ਵੀ ਪਤਾ ਹੈ, ਸਾਰਾ 3 ਮਹੀਨੇ ਪਹਿਲਾਂ ਪ੍ਰੋਸੈਸ ਸਾਰਾ ਬੰਦ ਹੋ ਜਾਂਦਾ ਹੈ, ਕੋਡ ਆਫ ਕੰਡਕਟ ਜਦ ਲੱਗ ਜਾਂਦਾ ਹੈ। 4 ਮਹੀਨੇ, 4 ਸਾਲ ਬੀਤ ਗਏ ਨੇ, ਸਾਲ ਜਿਹੜਾ ਬਾਕੀ ਪਿਆ ਨਾ ਉਹਦੇ ਵਿੱਚ 6 ਮਹੀਨੇ ਮੰਨ ਕੇ ਚੱਲੋ ਤੁਸੀਂ। ਬਾਕੀ ਤੁਸੀਂ ਕਹੋ ਨਾ ਐਵੇਂ ਯੂਨੀਅਨ ਵਾਲੇ ਇਕੱਲੇ ਕੁਝ ਹੱਲ ਕਰ ਲੈਣਗੇ, ਬਾਈ ਹੱਲ ਇਵੇਂ ਨਹੀਂ ਹੋਣਾ। ਯੂਨੀਅਨ ਵਾਲੇ ਕਿੰਨਾ ਕੁ ਆਖਰ ਤੱਕ ਕਿੰਨੇ ਕੁ ਵਾਰੀ ਤੁਹਾਨੂੰ ਵਾਰ-ਵਾਰ ਅਪੀਲ ਕਰਨਗੇ, ਕਿੰਨੇ ਕਿੰਨੇ ਵਾਰੀ ਤੁਹਾਨੂੰ ਬੇਨਤੀ ਕਰਨਗੇ। ਤੁਹਾਡਾ ਆਪਦਾ ਫਰਜ਼ ਬਣਨਾ ਚਾਹੀਦਾ ਹੈ ਵੀ ਅਸੀਂ ਗਰਾਊਂਡ ਲੈਵਲ ਤੇ ਨਾਲ ਸਪੋਰਟ ਕਰੀਏ, ਜਿਹੜੇ ਸਾਥੀ ਸਾਡੇ ਭੈਣ ਭਰਾ ਅੱਗੇ ਲੱਗੇ ਹੋਏ ਨੇ ਉਹਨਾਂ ਦਾ ਆਪਾਂ ਸਾਥ ਦਈਏ। ਬਾਕੀ 18 ਤਰੀਕ ਨੂੰ ਤੁਹਾਡੀ ਗਿਣਤੀ ਨੇ ਸਾਰਾ ਕੁਝ ਦੱਸਣਾ ਹੈ ਵੀ ਅੱਗੇ ਦਾ ਪ੍ਰੋਸੈਸ ਕੀ ਹੋ ਸਕਦਾ। 18 ਤਰੀਕ ਨੂੰ ਤੁਹਾਡੀ ਗਿਣਤੀ ਨੇ ਦੱਸਣਾ, 18 ਤਰੀਕ ਨੂੰ, 18 ਜਨਵਰੀ ਨੂੰ ਵੀ ਧਰਨੇ ਤੇ ਕਿੰਨੇ ਜਣੇ ਤੁਸੀਂ ਪਹੁੰਚਦੇ ਨੇ। ਪੋਸਟਾਂ ਵੀ ਤਾਂ ਕਢਵਾਈਆਂ, ਤਾਂ ਹੀ ਦਬਾਅ ਪਾਇਆ ਜਾਂਦਾ ਵੀ ਆਪਾਂ ਕਹਿਣ ਵਾਲੇ ਤੋਂ ਹੋਈਏ ਵੀ ਇੰਨੇ ਜਣੇ ਸਾਡੇ ਸਾਥੀ ਟੈਟ ਪਾਸ ਨੇ, ਤਾਂ ਹੀ ਕਢਵਾਈਆਂ ਜਾ ਸਕਦੀਆਂ ਨੇ। ਜੇ ਆਪਾਂ ਚੁੱਪ ਕਰਕੇ ਘਰਾਂ 'ਚ ਬੈਠ ਕੇ ਆਖੀਏ ਵੀ ਪੋਸਟਾਂ ਐਵੇਂ ਆ ਜਾਣਗੀਆਂ, ਇਵੇਂ ਕਿਵੇਂ ਪਤਾ ਲੱਗੇਗਾ? ਇਹ ਸਰਕਾਰ ਨੂੰ ਜਗਾਉਣਾ ਪੈਣਾ, ਇਸ ਸਰਕਾਰਾਂ ਨੂੰ ਜਗਾਉਣਾ ਪੈਂਦਾ ਹੈ ਧਰਨਾ, ਪ੍ਰੋਟੈਸਟ ਸਾਰਾ ਕੁਝ ਕਰਕੇ। ਹਾਂਜੀ, ਕਿਸੇ ਦਾ ਕੋਈ ਸਵਾਲ ਹੈਗਾ ਤਾਂ ਮੈਸੇਜ ਕਰ ਸਕਦੇ ਜੀ, ਠੀਕ ਹੈ ਨਾ? ਬਾਕੀ 18 ਤਰੀਕ ਨੂੰ ਸਾਰੇ ਜਣੇ ਵੱਧ ਚੜ੍ਹ ਕੇ ਧਰਨੇ ਤੇ ਪਹੁੰਚੋ, ਜਿਹੜੀ ਯੂਨੀਅਨ ਵੱਲੋਂ ਕਾਲ ਤੁਹਾਨੂੰ ਦਿੱਤੀ ਗਈ ਹੈ। ਗਰੁੱਪਾਂ 'ਚ ਵੀ ਐਕਟਿਵ ਕਰੋ, ਜਿਹੜੇ ਗਰੁੱਪਾਂ 'ਚ ਚੁੱਪ ਕਰਕੇ ਬੈਠੇ ਨੇ ਉਹਨਾਂ ਨੂੰ ਵੀ ਜਗਾਓ, ਜਿਹੜੇ ਤੁਹਾਡੇ ਲਿੰਕ ਵਿੱਚ ਨੇ ਉਹਨਾਂ ਨੂੰ ਵੀ ਜਗਾਓ, ਜਿਹੜੇ ਘਰਾਂ ਵਿੱਚ ਚੁੱਪ ਕਰਕੇ ਬੈਠੇ ਨੇ ਉਹਨਾਂ ਨੂੰ ਵੀ ਜਗਾਓ।
ਜਿਹੜੇ ਤੁਹਾਡੇ ਲਿੰਕ ਵਿੱਚ ਦੋ, ਚਾਰ ਚਾਰ ਜਣੇ ਜਾਂ ਪੰਜ ਪੰਜ ਜਣੇ ਹੈਗੇ ਨਾ, ਉਹਨਾਂ ਸਾਰਿਆਂ ਨੂੰ ਕਹੋ 18 ਤਰੀਕ ਨੂੰ ਆਪਾਂ ਧਰਨੇ ਤੇ ਪਹੁੰਚਣਾ ਹੈ। ਆਪਣੀ ਗਿਣਤੀ ਉੱਥੇ ਵੱਧ ਤੋਂ ਵੱਧ ਦਿਸਣੀ ਚਾਹੀਦੀ ਹੈ। ਸਾਰੇ ਜਣੇ ਇਸ ਤਰ੍ਹਾਂ ਤੁਸੀਂ ਆਪੋ ਆਪਦੀ ਜ਼ਿੰਮੇਵਾਰੀ ਸਮਝ ਕੇ ਇਸ ਕੰਮ ਵੱਲ ਪੈ ਗਏ ਤਾਂ ਆਪਾਂ ਇੱਕ ਦਿਨ ਸਫਲ ਵੀ ਹੋਵਾਂਗੇ, ਜਿੱਤ ਵੀ ਪ੍ਰਾਪਤ ਕਰਾਂਗੇ। ਠੀਕ ਹੈ। ਬਾਕੀ ਹੁਣ ਤੁਹਾਡੇ ਤੇ, ਤੁਸੀਂ ਬਈ ਅੱਗੇ ਦਾ ਪ੍ਰੋਸੈਸ ਕੀ ਕਰਨਾ ਹੈ। ਆ 6 ਮਹੀਨੇ 'ਚ ਪੋਸਟ ਕਢਵਾਉਣੀਆਂ ਨੇ, ਕਿਵੇਂ ਚੁੱਪ ਕਰਕੇ ਬੈਠਣਾ ਜੀ। ਠੀਕ ਹੈ, ਤੁਹਾਡੇ ਤੇ ਜਿਵੇਂ ਤੁਸੀਂ ਆਪਦਾ ਅੱਗੇ ਸੋਚਣਾ ਜੀ। ਸਾਡਾ ਫਰਜ਼ ਹੈ ਤੁਹਾਨੂੰ ਦੱਸਣਾ, ਅੱਗੇ ਤੁਸੀਂ ਆਪਦੀ ਮਰਜ਼ੀ ਕਰਨੀ ਜਿਵੇਂ ਤੁਹਾਨੂੰ ਠੀਕ ਲੱਗਦਾ ਹੈ। ਠੀਕ ਹੈ। ਕਿਸੇ ਦਾ ਕੋਈ ਵੀ ਸਵਾਲ ਹੋਵੇ, ਤੁਸੀਂ ਮੈਸੇਜ ਕਰ ਸਕਦੇ ਜੇ। ਬਾਕੀ 18 ਤਰੀਕ ਦੀ ਕਾਲਿੰਗ ਦਿੱਤੀ ਵੀ ਸਾਰਿਆਂ ਨੂੰ, ਤੁਹਾਨੂੰ ਪਤਾ ਹੀ ਹੈ ਧਰਨੇ ਦੀ। ਠੀਕ ਹੈ, ਤੇ ਸਾਰੇ ਜਣੇ ਵੱਧ ਤੋਂ ਵੱਧ ਉਸ ਦਿਨ ਸਾਥ ਦਿਓ, ਗਿਣਤੀ ਵੱਧ ਤੋਂ ਵੱਧ ਹੋਏ। ਠੀਕ ਹੈ, ਕੁਝ ਸਰਕਾਰ ਨੂੰ ਵੀ ਪਤਾ ਲੱਗ ਸਕੇ ਵੀ ETT ਵਾਲੇ ਹੈਗੇ ਨੇ ਪੋਸਟਾਂ ਲੈਣ ਵਾਸਤੇ। ਠੀਕ ਹੈ ਬਾਈ, ਤੇ ਜਿੰਨਾ ਵੀ ਵਿਜ਼ਿਟ ਕੀਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਲਿੰਕ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਜਿਹੜੇ ਘਰਾਂ 'ਚ ਚੁੱਪ ਕਰਕੇ ਬੈਠੇ ਨੇ, ਜਿਹੜੇ ਤੁਹਾਡੇ ਲਿੰਕ ਵਿੱਚ ਨੇ, ਜਿਹੜੇ ਬੋਲਦੇ ਨਹੀਂ, ਉਹਨਾਂ ਤੱਕ ਇਸ ਆਵਾਜ਼ ਨੂੰ ਵੀ ਅੱਗੇ ਪਹੁੰਚਾਇਆ ਜੇ। ਠੀਕ ਹੈ ਬਾਈ, ਜਿੰਨਾ ਵੀ ਵਿਜ਼ਿਟ ਕੀਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਵੀ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ। ਅੱਗੇ ਦੀ ਜਿਹੜੀ ਵੀ ਅਪਡੇਟ ਹੋਈ ਤੁਹਾਡੇ ਤੱਕ ਸ਼ੇਅਰ ਕੀਤੀ ਜਾਏਗੀ। ਠੀਕ ਹੈ ਬਾਈ, ਜਿੰਨਾ ਵੀ ਵਿਜ਼ਿਟ ਕੀਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।